ਜਦੋਂ ਵੈਸਟ ਵਿੱਚ ਇੱਕ Philosopher Pythagoras number ਰਾਹੀਂ ਯੂਨੀਵਰਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਸੇ ਹੀ ਸਮੇਂ ਈਸਟ ਚਾਈਨਾ ਵਿੱਚ ਇੱਕ ਹੋਰ ਥਿੰਕਰ ਇਹ ਸੋਚ ਰਿਹਾ ਸੀ ਕਿ ਇਨਸਾਨ ਨੂੰ ਚੰਗਾ ਇਨਸਾਨ ਕਿਵੇਂ ਬਣਾਇਆ ਜਾਵੇ। ਉਹ Philosopher ਸੀ KungFuZi, ਜਿਸ ਨੂੰ ਦੁਨੀਆ Confucius ਦੇ ਨਾਂ ਨਾਲ ਜਾਣਦੀ ਹੈ। ਉਹ ਤਲਵਾਰ ਜਾਂ ਤਾਕਤ ਨਾਲ ਨਹੀਂ, ਸਗੋਂ ਕਿਰਦਾਰ, ਡਿਸਿਪਲਿਨ ਅਤੇ ਸੋਚ ਨਾਲ society ਨੂੰ ਬਦਲਣਾ ਚਾਹੁੰਦਾ ਸੀ। KungFuZi ਦਾ ਜਨਮ ਪੰਜ ਸੌ ਇਕਵੰਜਾ B C ਵਿੱਚ ਚਾਈਨਾ ਦੇ ਰਾਜ ਲੂ ਵਿੱਚ ਹੋਇਆ। Confucius ਉਸ ਦਾ ਅਸਲੀ ਨਾਮ ਨਹੀਂ, ਇਹ ਇੱਕ ਸਨਮਾਨ ਦਾ ਨਾਮ ਹੈ। Confucius ਯਾਨੀ ਇੱਕ ਮਹਾਨ ਟੀਚਰ। KungFuZi ਦੀ ਜ਼ਿੰਦਗੀ ਆਸਾਨ ਨਹੀਂ ਸੀ। ਛੋਟੀ ਉਮਰ ਵਿੱਚ ਉਸ ਦਾ ਪਿਤਾ ਚਲਾਣਾ ਕਰ ਗਿਆ ਅਤੇ ਘਰ ਵਿੱਚ ਬਹੁਤ ਗਰੀਬੀ ਸੀ। ਪਰ ਇੱਕ ਚੀਜ਼ ਕਦੇ ਨਹੀਂ ਘਟੀ, ਸਿੱਖਣ ਦਾ ਸ਼ੌਕ। ਇਸੇ ਸ਼ੌਕ ਕਰਕੇ ਉਸਨੇ ਆਪਣਾ ਘਰ ਹੀ ਸਕੂਲ ਬਣਾ ਲਿਆ ਅਤੇ ਲੋਕਾਂ ਨੂੰ ਸਿਖਾਉਣਾ ਸ਼ੁਰੂ ਕੀਤਾ ਕਿ ਚੰਗਾ ਇਨਸਾਨ ਕਿਵੇਂ ਬਣਨਾ ਹੈ। Confucius ਉਸ ਸਮੇਂ ਜੀ ਰਿਹਾ ਸੀ ਜਦੋਂ ਚਾਈਨਾ ਵਿੱਚ society ਟੁੱਟ ਰਹੀ ਸੀ। ਲੋਕ ਆਪਣੇ ਫਰਜ਼ ਭੁੱਲ ਰਹੇ ਸਨ, respect ਖਤਮ ਹੋ ਰਹੀ ਸੀ, ਅਸ਼ਾਂਤੀ ਵੱਧ ਰਹੀ ਸੀ। ਇਸ ਨੂੰ ਦੇਖ ਕੇ ਉਸਨੇ ਇੱਕ ਸਵਾਲ ਪੁੱਛਿਆ, society ਖਰਾਬ ਕਿਉਂ ਹੋ ਰਹੀ ਹੈ? ਉਸ ਦਾ ਜਵਾਬ ਬਹੁਤ ਸਿੱਧਾ ਸੀ, ਕਿਉਂਕਿ ਇਨਸਾਨ ਅੰਦਰੋਂ ਖਰਾਬ ਹੋ ਰਿਹਾ ਹੈ। ਇਸ ਦਾ ਮਤਲਬ ਸੀ, ਕਾਨੂੰਨ ਬਦਲਣ ਨਾਲ society ਨਹੀਂ ਬਦਲਦੀ, ਸਜ਼ਾ ਦੇਣ ਨਾਲ ਵੀ ਨਹੀਂ, ਇਨਸਾਨ ਦਾ ਕਿਰਦਾਰ ਬਦਲਣ ਨਾਲ society ਬਦਲਦੀ ਹੈ। Confucius ਮੰਨਦਾ ਸੀ, ਜੇ ਇਨਸਾਨ ਆਪਣੇ ਆਪ ਨੂੰ ਸਹੀ ਕਰ ਲਵੇ ਤਾਂ ਘਰ ਸਹੀ ਹੋ ਜਾਂਦਾ ਹੈ, society ਸਹੀ ਹੋ ਜਾਂਦੀ ਹੈ, ਰਾਜ ਆਪਣੇ ਆਪ ਹੀ ਸਹੀ ਹੋ ਜਾਂਦਾ ਹੈ। ਬਦਲਾਅ ਉੱਪਰੋਂ ਨਹੀਂ, ਅੰਦਰੋਂ ਆਉਣਾ ਚਾਹੀਦਾ ਹੈ। Confucius ਕਹਿੰਦਾ ਸੀ, ਸਾਨੂੰ ਡਾਓ ਫੋਲੋ ਕਰਨਾ ਚਾਹੀਦਾ ਹੈ। ਡਾਓ ਦਾ ਮਤਲਬ ਸਹੀ ਜੀਣ ਦਾ ਰਸਤਾ, ਪੁਰਾਣੇ ਸਮੇਂ ਨਾਲ ਪਰਖੇ ਹੋਏ ਤਰੀਕੇ, ਡਿਸਿਪਲਿਨ, respect ਅਤੇ ਬੈਲੈਂਸ। ਡਾਓ ਕੋਈ ਲਿਖਤੀ ਕਾਨੂੰਨ ਨਹੀਂ, ਇਹ ਇੱਕ ਮੋਰਲ ਡਾਇਰੈਕਸ਼ਨ ਹੈ ਜੋ ਇਨਸਾਨ ਨੂੰ ਦੱਸਦੀ ਹੈ ਕਿ ਹਰ ਸਿਚੁਏਸ਼ਨ ਵਿੱਚ ਸਹੀ ਵਰਤਾਵ ਕਿਵੇਂ ਕਰਨਾ ਹੈ। Confucius ਲਈ ਨੌਲੇਜ ਤੋਂ ਵੱਧ ਜ਼ਰੂਰੀ ਸੀ ਕਰੈਕਟਰ। ਉਹ ਕਹਿੰਦਾ ਸੀ, ਪੜ੍ਹਿਆ ਲਿਖਿਆ ਇਨਸਾਨ ਜੇ ਚੰਗਾ ਨਹੀਂ ਤਾਂ ਉਹ society ਲਈ ਖਤਰਾ ਬਣ ਸਕਦਾ ਹੈ। ਉਸ ਦੀ ਟੀਚਿੰਗਸ ਦਾ ਕੇਂਦਰ ਚੰਗਾ ਕਿਰਦਾਰ, ਦੂਜਿਆਂ ਲਈ ਦਇਆ, ਇਮਾਨਦਾਰੀ, ਸੈਲਫ ਕੰਟਰੋਲ ਸੀ। ਉਸ ਦਾ ਸਭ ਤੋਂ ਸਿੱਧਾ ਨਿਯਮ ਇਹ ਸੀ ਕਿ ਜੋ ਤੁਸੀਂ ਆਪਣੇ ਨਾਲ ਨਹੀਂ ਚਾਹੁੰਦੇ, ਉਹ ਦੂਜੇ ਨਾਲ ਨਾ ਕਰੋ। Confucius ਮੰਨਦਾ ਸੀ, ਹਰ ਵਿਅਕਤੀ ਨੂੰ ਆਪਣਾ ਫਰਜ਼ ਪਤਾ ਹੋਣਾ ਚਾਹੀਦਾ ਹੈ। ਹਰ ਕੋਈ ਆਪਣਾ ਕੰਮ ਇਮਾਨਦਾਰੀ ਨਾਲ ਕਰੇ। ਵੱਡੇ ਛੋਟੇ ਦਾ ਆਦਰ society ਵਿੱਚ ਸੰਤੁਲਨ ਬਣਾਉਂਦਾ ਹੈ। ਉਹ ਅੰਨ੍ਹੀ ਤਾਕਤ ਦੇ ਹੱਕ ਵਿੱਚ ਨਹੀਂ ਸੀ। ਉਹ ਸਾਫ਼ ਕਹਿੰਦਾ ਸੀ, ਜੇ ਹਾਕਮ ਨਿਆਂ ਨਹੀਂ ਕਰਦੇ ਤਾਂ ਲੋਕਾਂ ਨੂੰ ਸਵਾਲ ਪੁੱਛਣ ਦਾ ਹੱਕ ਹੈ।
KungFuZi ਨਾ ਕੋਈ ਰਾਜਾ ਸੀ, ਨਾ ਕੋਈ ਯੋਧਾ, ਪਰ ਉਸ ਦੀ ਫਿਲਾਸਫੀ ਨੇ ਚਾਈਨਾ ਦੀ society ਦੀ ਬੁਨਿਆਦ ਰੱਖੀ। ਉਸ ਦੀ ਟੀਚਿੰਗ ਨੇ ਐਜੂਕੇਸ਼ਨ ਨੂੰ ਕਿਰਦਾਰ ਨਾਲ ਜੋੜਿਆ, family values ਮਜ਼ਬੂਤ ਕੀਤੀਆਂ, respect ਅਤੇ duty ਨੂੰ ਕੇਂਦਰ ਬਣਾਇਆ। ਇਸ ਲਈ Confucius ਦੀ ਸੋਚ ਅੱਜ ਵੀ ਜਿਉਂਦੀ ਹੈ। KungFuZi ਦੀ ਸਿੱਖਿਆ ਸਾਡੇ ਤੱਕ ਦਾ ਐਨਾਲੈਕਟ ਰਾਹੀਂ ਪਹੁੰਚੀ ਹੈ। ਇਹ ਇੱਕ ਲਿਖੀ ਹੋਈ ਕਿਤਾਬ ਨਹੀਂ, ਸਗੋਂ ਉਸ ਦੇ ਜੀਵਨ ਦੌਰਾਨ ਹੋਈਆਂ ਗੱਲਾਂ, ਸਿੱਖਿਆਵਾਂ ਅਤੇ ਘਟਨਾਵਾਂ ਦਾ ਇੱਕ ਜੋੜ ਹੈ, ਜੋ ਉਸ ਦੇ ਵਿਦਿਆਰਥੀ ਅਤੇ ਉਸ ਦੇ ਪਿੱਛੇ ਚੱਲਣ ਵਾਲਿਆਂ ਨੇ ਲਿਖਿਆ। ਉਸ ਦਾ ਸਭ ਤੋਂ ਮਸ਼ਹੂਰ ਨਿਯਮ, ਜੋ ਗੱਲ ਤੁਸੀਂ ਆਪਣੇ ਲਈ ਨਹੀਂ ਚਾਹੁੰਦੇ, ਉਹ ਦੂਜਿਆਂ ਨਾਲ ਵੀ ਨਾ ਕਰੋ। KungFuZi ਦਾ ਮਤਲਬ ਸਿੱਧਾ ਸੀ, ਜਿਵੇਂ ਸਲੂਕ ਤੁਸੀਂ ਆਪਣੇ ਲਈ ਚਾਹੁੰਦੇ ਹੋ, ਉਹੀ ਸਲੂਕ ਦੂਜਿਆਂ ਨਾਲ ਕਰੋ। Confucius ਸਾਨੂੰ ਇਹ ਨਹੀਂ ਸਿਖਾਉਂਦਾ ਕਿ ਦੁਨੀਆ ਨੂੰ ਕਿਵੇਂ ਜਿੱਤਿਆ ਜਾਵੇ। ਉਹ ਸਾਨੂੰ ਇਹ ਸਿਖਾਉਂਦਾ ਹੈ ਕਿ ਪਹਿਲਾਂ ਆਪਣੇ ਆਪ ਨੂੰ ਜਿੱਤੋ। ਜਦੋਂ ਇਨਸਾਨ ਸਹੀ ਬਣਦਾ ਹੈ, society ਆਪਣੇ ਆਪ ਸਹੀ ਹੋ ਜਾਂਦੀ ਹੈ।